ਮਾਤਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਚਰਨਜੀਤ ਕੌਰ।
ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਬੇਟਾ ਮਾਰ ਦਿੱਤਾ ਜੀ ਮੇਰੀ ਨੂੰਹ ਨੇ।
ਅੱਛਾ।
ਮੈਂ ਇਨਸਾਫ ਚਾਹੁੰਦੀ ਹਾਂ, ਮੈਨੂੰ ਇਨਸਾਫ ਮਿਲੇ, ਉਹਨੂੰ ਗ੍ਰਿਫਤਾਰ ਕੀਤਾ ਜਾਵੇ।
ਕਿੰਨਾ ਚਿਰ ਹੋਇਆ ਤੁਹਾਡੇ ਬੇਟੇ ਦੀ ਮੌਤ ਨੂੰ?
ਮੇਰੇ ਬੇਟੇ ਨੂੰ 2 ਮਹੀਨੇ ਹੋ ਗਏ।
2 ਮਹੀਨੇ। ਕਿੱਥੇ ਦੇ ਰਹਿਣ ਵਾਲੇ ਸੀ?
ਕਾਦੂਪੁਰ ਦੇ ਰਹਿਣਾ।
ਤੇ ਬੇਟਾ ਨਾਲ ਰਹਿੰਦਾ ਸੀ?
ਨਹੀਂ, ਉਹ ਵੱਖਰਾ ਸੀ ਜੀ।
ਉਹ ਕਿੱਥੇ ਰਹਿੰਦਾ ਸੀ?
ਉਹ ਵੀ ਕਾਦੂਪੁਰ ਹੀ ਸੀ।
ਉੱਦਾਂ ਹੀ ਰਹਿੰਦੇ।
ਅੱਛਾ ਜੀ। ਤੇ ਉਹਦੇ ਨਾਲ ਉਹਦੀ ਪਤਨੀ ਸੀ?
ਹਾਂਜੀ।
ਤੇ ਉਹਦੇ ਬੱਚੇ ਕਿੰਨੇ ਸੀ?
ਇੱਕੋ ਬੇਟਾ ਸੀ ਜੀ ਉਹਦਾ।
ਠੀਕ ਹੈ। ਤੇ ਕੀ ਕਾਰਨ ਹੋਇਆ ਬੇਟੇ ਦੀ ਮੌਤ ਹੋਈ ਹੈ?
ਉਹਦੇ ਤੋਂ ਤੰਗ ਪਰੇਸ਼ਾਨ ਹੋ ਕੇ ਉਹਨੇ ਫਾਹਾ ਲੈ ਲਿਆ। ਪਤਾ ਨਹੀਂ ਕੀ ਕਹਿੰਦੀ ਸੀ ਕੀ ਨਹੀਂ, ਲੜਦੇ ਰਹਿੰਦੇ ਸੀ ਰੋਜ਼ ਹੀ।
ਅੱਛਾ। ਤੇ ਬੇਟਾ ਕਰਦਾ ਕੀ ਸੀ ਤੁਹਾਡਾ?
ਉਹ ਸਲੂਨ ਦਾ ਕੰਮ ਕਰਦਾ ਸੀ।
ਠੀਕ ਹੈ। ਤੇ ਤੁਹਾਡੀ ਨੂੰਹ ਕੀ ਕਰਦੀ?
ਨੂੰਹ ਲੱਗੀ ਹੋਈ ਸੀ ਹਸਪਤਾਲ ਦੇ ਵਿੱਚ।
ਚਲੋ।
ਸਰਕਾਰੀ ਜਾਂ ਪ੍ਰਾਈਵੇਟ?
ਪ੍ਰਾਈਵੇਟ।
ਠੀਕ ਹੈ। ਤੇ ਤੁਹਾਡਾ ਪੋਤਾ ਕਿੰਨਵੀਂ ਚ ਆ?
ਪੋਤਾ LKG ਸੀ।
ਛੋਟਾ ਬੱਚਾ ਸੀ?
ਹਾਂਜੀ।
ਯਾਨੀ ਕਿ ਤੁਹਾਡੇ ਤੋਂ ਅਲੱਗ ਹੋ ਕੇ ਰਹਿ ਰਹੇ ਸੀ ਘਰ?
ਹਾਂਜੀ, ਅਲੱਗ ਹੋ ਕੇ ਰਹਿੰਦੇ, ਵਿੱਚ ਕੰਧ ਹੋਈ ਹੋਈ ਸੀ ਜੀ।
ਅੱਛਾ ਜੀ। ਤੇ ਹੁਣ ਜੋ ਤੁਹਾਡੇ ਬੇਟੇ ਦੀ ਮੌਤ ਹੋਈ ਆ, ਤੇ ਤੁਸੀਂ ਕੋਈ ਪੁਲਿਸ ਕਾਰਵਾਈ ਕਰਾਈ ਆ?
ਹਾਂਜੀ। ਹਾਂਜੀ, ਅਸੀਂ FIR ਦਰਜ ਕਰਾਈ ਆ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
FIR ਕਿੱਥੇ ਹੋਈ ਆ?
ਠਾਲੀ, ਕੋਤਵਾਲੀ।
ਕੋਤਵਾਲੀ।
ਨਹੀਂ, ਕਿਹਦੇ ਉੱਤੇ ਹੋਈ ਆ?
ਅਰਚਨਾ।
ਅਰਚਨਾ ਤੇ।
ਜਿਹੜੇ ਨੂੰਹ ਤੇ ਹੋਈ ਆ?
ਹਾਂਜੀ।
ਤੇ ਉਹਨਾਂ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ?
ਨਹੀਂ ਜੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਹੋਈ।
ਕੋਈ ਕਾਰਵਾਈ
ਠੀਕ ਹੈ। ਹੁਣ ਤੁਸੀਂ ਕੀ ਮੰਗ ਰੱਖਦੇ ਹੋ ਆਪਣੀ?
ਮੰਗ ਇਹ
ਹਾਂ, ਮੰਗ ਇਹ ਹੀ ਆ ਜੀ, ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਸਾਨੂੰ ਇਨਸਾਫ ਦਵਾਇਆ ਜਾਵੇ। ਮੇਰੀ ਤਾਂ ਕੋਈ ਗਰੀਬਣੀ ਦੀ ਸੁਣਦਾ ਹੀ ਨਹੀਂ। ਅਸੀਂ ਜਾਂਦੇ ਆ, ਕਹਿ ਦਿੰਦੇ ਆ ਰਿਪੋਰਟ ਆਊਗੀ ਤੇ ਫੇਰ ਚੱਕਾਂਗੇ ਉਹਨੂੰ।
ਠੀਕ ਹੈ।
ਉਹ ਸਾਡੇ ਤੇ ਦਰਖਾਸਤਾਂ ਦਿੰਦੀ ਪਈ ਆ।
ਤੇ ਉਹ ਇਸ ਵੇਲੇ ਕਿੱਥੇ ਖੁੱਲ੍ਹੇਆਮ ਘੁੰਮਦੀ ਪਈ ਆ?
ਹਾਂਜੀ।
ਠੀਕ ਹੈ। ਘਰ ਚ ਰਹਿ ਰਹੀ ਆ?
ਇੱਥੇ ਨਹੀਂ, ਕਾਦੂਪੁਰ ਨਹੀਂ, ਆਪਦੇ ਪੇਕਿਆਂ ਦੇ ਰਹਿੰਦੀ।
ਪੇਕੇ ਕਿੱਥੇ ਉਹਦੇ?
ਪੇਕੇ ਉਹਦੇ ਪੰਜਾਬੀ ਬਾਗ ਜੀ।
ਲੋਕਲ ਹੀ ਕਪੂਰਥਲਾ ਜੀ?
ਹਾਂਜੀ।
ਇਹ ਤੁਹਾਡੇ ਬੇਟੇ ਦੀ ਅਰੇਂਜ ਮੈਰਿਜ ਕਿ ਲਵ ਮੈਰਿਜ ਸੀ?
Love marriage.
Sir ਜੀ, ਨਾਂ ਤੁਹਾਡਾ?
ਸਰ ਜੀ, ਜੈ ਭੀਮ, ਜੈ ਭਾਰਤ। ਮੈਂ ਜੀ ਸੀਨੀਅਰ ਆਗੂ ਭਾਰਤੀ ਆਮ ਜਨਤਾ ਪਾਰਟੀ, ਵਰਿੰਦਰ ਸਿੰਘ ਕਾਦੂਪੁਰ। ਔਰ
ਵਰਿੰਦਰ ਸਿੰਘ ਜੀ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਮਾਤਾ ਜੀ ਤੁਹਾਡੇ ਨਾਲ ਬੈਠੇ ਨੇ।
ਹਾਂਜੀ।
ਕੀ ਕਹਿਣਾ ਚਾਹੋਗੇ?
ਸਰ, ਇਹ ਕਹਿਣਾ ਚਾਹੂੰਗੇ ਕਿ ਅੱਜ ਤੋਂ 2 ਮਹੀਨੇ ਪਹਿਲਾਂ ਮੇਰੇ ਬ੍ਰਦਰ ਦੀ, ਛੋਟੇ ਦੀ ਡੈਥ ਹੋ ਗਈ ਸੀ।
ਤੇ ਪੁਲਿਸ ਦੇ ਪ੍ਰਸ਼ਾਸਨ ਨੇ ਕੋਈ ਅੱਜ ਤੱਕ ਹਾਲੇ ਤੱਕ ਕੋਈ ਕਾਰਵਾਈ ਕੀ, ਕਾਰਵਾਈ ਤਾਂ ਦੂਰ ਦੀ ਗੱਲ ਆ, ਹਾਲੇ ਤੱਕ ਉਸ ਸਿਲਸਿਲੇ 'ਚ ਘਰ ਵੀ ਨਹੀਂ ਆਏ ਗਏ। ਘਰ ਵੀ ਆ ਕੇ ਨਹੀਂ ਦੇਖਿਆ ਵੀ ਸਾਡੇ ਵੱਲੋਂ ਦਰਖਾਸਤ ਬਕਾਇਦਾ ਪਰਚਾ ਦਰਜ ਹੋਇਆ ਹੋਇਆ ਉਸ ਜਨਾਨੀ ਤੇ, ਉਸ ਨੂੰ ਉਹਦੇ ਘਰ ਤੱਕ ਵੀ ਨਹੀਂ ਗਿਆ ਵੀ ਅੱਜ ਤੱਕ ਉਹਨੂੰ ਵੀ ਅਰੈਸਟ ਕੀ ਕਰਨਾ, ਉਹਨੂੰ ਪੁੱਛੀ ਜਾਈਏ। ਠੀਕ ਹੈ ਜੀ, ਸਾਡੀ ਪ੍ਰਸ਼ਾਸਨ ਨੂੰ ਇਹ ਮੰਗ ਹੈ ਜੀ, 22 ਤਰੀਕ ਤੱਕ ਅਸੀਂ ਇਹ ਚਾਹੁੰਦੇ 22 ਤਰੀਕ ਤੱਕ ਸਾਡੀ ਕਾਰਵਾਈ ਹੋਵੇ ਦਰਖਾਸਤ ਤੇ, ਨਹੀਂ ਤਾਂ 23 ਤੇ ਵੱਡੀ ਪ੍ਰਦਰਸ਼ਨ ਦੇ ਭਾਰਤੀ ਆਮ ਜਨਤਾ ਪੂਰੀ ਪੂਰੀ ਟੀਮ, ਸਾਡੀ ਪੂਰੀ ਪਾਰਟੀ ਸਾਡੀ ਕੋਤਵਾਲੀ ਸਾਹਮਣੇ ਧਰਨਾ ਲਾਏਗੀ, ਪੂਰੇ ਵੱਡੇ ਪ੍ਰਦਰਸ਼ਨ।
ਤਈ ਕਿਹੜੀ?
ਹਾਂਜੀ।
23 ਤਰੀਕ ਕਿਹੜੀ?
23 ਅਪ੍ਰੈਲ।
23 ਅਪ੍ਰੈਲ ਨੂੰ?
ਹਾਂਜੀ।
ਯਾਨੀ ਕਿ ਤੁਹਾਡੇ ਜੋ ਮੰਗਾਂ ਨਾ ਮੰਨੀਆਂ ਗਈਆਂ, 23 ਅਪ੍ਰੈਲ ਨੂੰ ਧਰਨਾ ਲਾਓ ਕੋਤਵਾਲੀ ਦੇ ਬਾਹਰ।
ਅਸੀਂ ਵੱਡੇ ਹਾਂਜੀ, ਬਿਲਕੁਲ ਜੀ।
ਤੁਹਾਡੀ ਮੰਗਾਂ ਹੈ ਕੀ ਆ?
ਸਾਡੀ ਮੰਗ ਇਹ ਹੈ ਜੀ, ਜਿਹੜਾ ਪਰਚਾ ਦਰਜ ਹੋਇਆ, ਜੋ ਪੁਲਿਸ ਨੇ ਦਰਜ ਕੀਤਾ ਆ, ਉਹਦੇ ਤੇ ਉਹਨੂੰ ਅਰੈਸਟ ਪਾਈ ਜਾਵੇ ਤੇ ਉਹਨੂੰ ਆਪਣੇ ਕਰਮਾਂ ਦੀ ਸਜ਼ਾ ਦਿੱਤੀ ਹੈ।
ਧੰਨਵਾਦ।